ਹਾਂਜੀ, welcome to back. ਸਾਡਾ ਅੱਜ ਦਾ ਨਿਊ ਬਲੌਗ ਅਸੀਂ ਸ਼ੁਰੂ ਕਰਨ ਲੱਗੇ ਸ਼ਾਮ ਦੇ 6 ਵਜੇ। ਸੁਬਾਹ ਦਾ ਟਾਈਮ ਨਹੀਂ ਲੱਗਿਆ। ਅੱਜ ਮਾਰਕੀਟ ਵੀ ਜਾਣਾ ਸੀ ਮੈਂ ਇੱਕ ਦੋ ਥਾਂ ਤੇ, ਉੱਥੇ ਵੀ ਨਹੀਂ ਗਈ, ਕੰਮ ਸੀ ਘਰ ਦੇ, ਨਹੀਂ ਜਾਇਆ ਗਿਆ। ਸਵੇਰੇ ਬੁਖਾਰ ਹੋ ਗਿਆ, ਦਵਾਈ ਲੈ ਕੇ ਮੈਂ ਲੇਟ ਗਈ ਤੇ ਹੁਣੇ ਉੱਠੀ ਹਾਂ ਬਸ ਥੋੜ੍ਹਾ ਚਿਰ ਪਹਿਲਾਂ। ਤੇ ਮੈਂ ਸੋਚ ਰਹੀ ਸੀ ਵੀ ਅੱਜ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਊਂਗੀ। ਸੋਚ ਮੈਂ 3 ਦਿਨ ਦੀ ਰਹੀ ਹਾਂ, ਪਰ ਮੇਰੇ ਤੋਂ ਜਾਇਆ ਨਹੀਂ ਜਾ ਰਿਹਾ। ਘਰੋਂ ਨਾ ਕੰਮ 'ਚ ਟਾਈਮ ਨਹੀਂ ਲੱਗ ਰਿਹਾ ਮੇਰਾ। ਇੱਥੇ ਲਾਗੇ ਚੌਂਕ 'ਚ ਤਾਂ ਗੁਰਦੁਆਰੇ ਚਲੋ ਡੇਲੀ ਜਾਈਦਾ, ਜਾ ਆਈਦਾ, ਪਰ ਨਾ ਮੇਰਾ ਬਹੁਤ ਦਿਲ ਕਰ ਰਿਹਾ, ਬਹੁਤ ਫੁੱਲ ਪੈ ਰਹੇ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਣ ਨੂੰ, ਮਾਡਲ ਟਾਊਨ। ਅੱਗੇ ਮੈਂ ਥੋੜ੍ਹੇ ਦਿਨਾਂ ਬਾਅਦ ਚਲੀ ਜਾਂਦੀ ਹਾਂ, ਹੁਣ ਕਿੰਨੇ ਦਿਨ ਹੋ ਗਏ ਮੇਰੇ ਤੋਂ ਜਾਇਆ ਨਹੀਂ ਗਿਆ। ਤੇ ਹੁਣ ਇੱਕ ਅੱਧੇ ਦਿਨ 'ਚ ਜਾ ਕੇ ਆਊਂਗੀ ਮੈਂ। ਕੱਲ੍ਹ ਨੂੰ ਦਾ ਕੰਮ ਆ, ਕੱਲ੍ਹ ਨੂੰ ਤਾਂ ਨਹੀਂ ਮੈਂ ਜਾਂਦੀ, ਪਰਸੋਂ ਨੂੰ ਜਾਂ ਚੌਥ ਨੂੰ ਮੈਂ ਜਾ ਕੇ ਆਊਂਗੀ, ਪੱਕਾ ਜਾਊਂਗੀ। ਬਹੁਤ ਦਿਲ ਕਰ ਰਿਹਾ ਗੁਰਦੁਆਰੇ ਜਾਣ ਨੂੰ ਮੇਰਾ। ਦਿਖਾਵਾਂ? ਲੈ ਦੇਖ ਲਾ। ਜੋਤਾ ਹੁਣੇ ਜਾ ਕੇ ਮਾਸੜ ਕੋਲੋਂ ਲੈ ਕੇ ਆ ਜਾ ਕੇ ਖਿਡੌਣੇ, ਕਹਿੰਦਾ ਖਿਡੌਣਾ ਦੋ। ਕਿਤੇ ਵੀ ਲਾ ਦੇ, ਇਹ ਲੱਗ ਜੂਗਾ। ਮੂੰਹ ਸਿਰ ਤਾਂ ਹੁਣ ਤੂੰ ਉਹਨਾਂ ਦਾ ਵਿਗਾੜ ਏ ਦਿੱਤਾ। ਵਿੱਚ ABC ਲਾਤੀ, ਵਿੱਚ ਗਿਣਤੀ ਲਾਤੀ। ABC ਇੱਕ ਲਾਈਨ ਦੇ ਵਿੱਚ ਐਂ ਲੱਗੂਗੀ, ਗਿਣਤੀ ਐਂ ਲੱਗੂਗੀ। ਹੁਣ ਲਾ ਦੇ ਜਿੱਧਰ ਲੱਗਦਾ। ਜੇ ਇੱਧਰ ਨਹੀਂ ਲੱਗਦਾ, ਸਾਈਡ ਸੂਡ ਤੇ ਲਾ ਕੇ ਦੇਖ ਲੈ ਕਿਤੇ, ਆਹ ਸਾਈਡ ਤੇ ਲਾ ਲਾ, ਉਹ ਸਾਈਡ ਤੇ ਲਾ ਲਾ। ਇੱਕ ਤਾਂ ਉਹ ਕੱਢੀ ਉਹ ਟੋਕਰੀ ਆ ਖਿਡੌਣੇ ਦੀ ਭਰੀ ਪਈ ਆ, ਹੈ ਨਾ। ਪੈ ਵੀ ਟੋਕਰੀ 'ਚ ਜਾਣਾ ਥੋੜ੍ਹੇ ਚਿਰ ਤੱਕ, 5-10 ਮਿੰਟ ਖੇਡੂਗੀ, ਇਹ ਵੀ ਟੋਕਰੀ 'ਚ ਪਾ ਦੇਣਾ ਫਿਰ। ਥੋੜ੍ਹੇ ਦਿਨਾਂ ਨੂੰ ਹੋਰ ਜਾ ਕੇ ਲੈ ਆਊ। ਬਸ ਇਹਨੂੰ ਇਹੀ ਕੰਮ ਆ, ਹੋਰ ਕੋਈ ਕੰਮ ਨਹੀਂ ਗਾ। ਵਾਹਿਗੁਰੂ ਜੀ। ਸਮਝ ਨਹੀਂ ਆਉਂਦੀ। ਵਿੱਚ ABC ਆ, ਵਿੱਚ ਗਿਣਤੀ ਆ। ਉਹ ਵਿੱਚੋਂ ਅੱਖਰ ਜਿਹੇ ਕੱਟ ਕੇ ਉਹ ਸਾਈਡ ਤੇ ਰੱਖੇ ਪਏ ਨੇ, ਉਹ ਪਏ ਨੇ। ਕਿਵੇਂ?
ਮੇਰੀ ਮੁੰਨੀ ਨਹਾ ਕੇ ਆਈ ਹੈ ਉਧਰ।
ਮੁੰਨੀ ਨਹਾ ਕੇ ਆਈ ਆ। ਆ ਕਲੇ ਦਾ ਤਾਰ ਦੇ, ਉਹਦਾ ਕਲੇ ਕਿਵੇਂ ਲਾਈ ਪਈ ਆ ਪਿੰਡੇ ਤੇ ਸਾਰੇ ਹੀ। ਲੈ, ਕਲੇ ਨਾਲ ਮੁੰਨੀ ਭਰੀ ਪਈ ਆ, ਊਂ ਨਵ੍ਹਾ ਕੇ ਲੈ ਕੇ ਆਈ ਆ। ਆ ਤਾਰ ਸਾਰੀ ਜਿਵੇਂ ਫੋੜੇ ਹੋਏ ਹੁੰਦੇ ਨੇ ਵਿਚਾਰੀ ਦੇ।
ਤੂੰ ਤਾਂ ਮੈਂ ਫੈਨ ਲਗਾ ਕੇ ਦਿਆਂ, ਫਿਰ ਦੇਖ।
ਮੁੰਨੀ ਨਵ੍ਹਾ ਕੇ ਲਿਆਂਦੀ ਆ। ਆ ਮੁੰਨੀ ਦਾ ਬਾਥਰੂਮ ਆ, ਕੋਲੇ 'ਚ ਪਾਣੀ ਰੱਖਿਆ ਹੋਇਆ। ਹਾਏ ਓ ਚੂਹੇ ਨੇ ਦੁਖੀ ਕਰਤੀ ਮੈਂ ਤਾਂ। ਤੁਹਾਨੂੰ ਦਿਖਾਵਾਂ, ਕਾਫੀ ਵੱਡਾ ਚੂਹਾ।
ਇੱਥੇ ਹੋਣਾ ਬਹੁਤ ਤਕੜਾ ਇੱਕ ਕਮਲਿਆਂ ਵਾਂਗੂ ਫਿਰ ਰਿਹਾ, ਬਾਹਰੋਂ ਹੀ ਕਿੱਧਰੋਂ ਆਇਆ ਹੋਇਆ, ਪਤਾ ਨਹੀਂ ਕਿੱਧਰੋਂ ਆਇਆ।
ਫਿਰ ਮੈਂ ਮੁੰਨੀ ਨੂੰ ਨੁਲਾ ਕੇ ਲੈ ਕੇ ਆਵਾਂ।
ਹੁਣ ਤਾਂ ਨਵ੍ਹਾਈ ਆ ਉਹਨੂੰ, ਨਮੂਨੀਆ ਕਰਾਉਣਾ, ਸਰਦੀਆਂ ਆ ਗਈਆਂ।
ਦੇਖੋ, ਹਜੇ ਤੱਕ ਨਹੀਂ ਉਤਰੀ।
ਕਲੇ ਪਾਣੀ ਨਾਲ ਨਹੀਂ ਉਤਰਨੀ, ਪਾਣੀ ਨਾਲ ਹੋਰ ਜੰਮੂਗੀ। ਆਹ ਬਾਥਰੂਮ ਆ ਮੁੰਨੀ ਦਾ, ਇਹਦੇ 'ਚ ਮੁੰਨੀ ਨਵ੍ਹਾਈ ਆ। ਮੈਂ ਕਿਹਾ ਸੀ ਜੇ ਇੱਕ ਭੋਰਾ ਚਿੱਕੜ ਹੋ ਗਿਆ, ਮੈਂ ਤੈਨੂੰ ਜਾਨ ਤੋਂ ਮਾਰ ਦੂੰ। ਆਹ ਦੇਖ ਆ ਚਿੱਕੜ ਹੋਇਆ, ਆਹ ਦੇਖ, ਆਹ ਸਾਰਾ ਪਾਣੀ ਡੁੱਲਿਆ ਪਿਆ।
ਇਹ ਤਾਂ ਮੈਂ ਤੈਨੂੰ ਨੁਲਾ ਕੇ ਦਿਖਾਵਾਂ ਵੀ।
ਸਰਦੀਆਂ ਆ ਗਈਆਂ, ਮੁੰਨੀ ਨੇ ਮਰ ਜਾਣਾ, ਮੁੰਨੀ ਨੂੰ ਨਮੂਨੀਆ ਹੋ ਜਾਣਾ, ਤੇਰੀ ਨੂੰ ਬਾਰ-ਬਾਰ ਨਵ੍ਹਾਈ ਜਾਨੀ ਆ।
ਦਿਖਾਵਾਂ, ਨੁਲਾ ਕੇ ਦਿਖਾਵਾਂ।
ਹਜੇ 2 ਮਿੰਟ ਪਹਿਲਾਂ ਤਾਂ ਨਵ੍ਹਾਈ ਆ।
ਨੁਲਾ ਕੇ ਦਿਖਾਣਾ।
ਲਾਗੇ ਨੂੰ ਕਰ ਲੈ ਭੈਣੇ, ਚਿੱਕੜ ਨਾ ਕਰ। ਸਿਰ 'ਚ ਨਾ ਪਾਣੀ ਪਾਈਂ, ਸਿਰ ਨਾ ਨਵ੍ਹਾਈਂ।
ਹਾਂ।
ਆ ਮੁੰਨੀ ਨਹਾ ਰਹੀ ਆ ਵਿਚਾਰੀ।
ਅਤੇ ਬਿੰਦੀ ਦੇ ਵਿੱਚ
ਮੁੰਨੀ ਨੂੰ ਬੰਦਾ ਨਵ੍ਹਾਉਣ ਲੱਗ ਗਿਆ, ਮੁੰਨੀ ਦੇ ਬੂਟ ਤੱਕ ਨਹੀਂ ਖੋਲ੍ਹੇ, ਬੂਟਾਂ 'ਚ ਪਾਣੀ ਨਹੀਂ ਪਊਗਾ?
ਨਹੀਂ, ਇਹ ਤਾਂ ਖੋਲਦੇ ਨਹੀਂ ਆ, ਤਾਂ ਖੋਲ ਕੇ ਦਿਖਾਵਾਂ, ਦੇਖੋ।
ਮੈਨੂੰ ਪਤਾ ਟੈਟ ਨੇ, ਟੈਟ ਆ।
ਇਹ ਦੇਖੋ।
ਇਹਨਾਂ ਦੂਜੇ ਲੋਟ ਮੈਂ ਕਰਕੇ ਦਿੰਨੀ ਆ ਤੈਨੂੰ, ਖੋਲ੍ਹਣੇ ਵਾਲੇ ਕਰਕੇ ਦਿੰਨੀ ਆ।
ਖੋਲ੍ਹਣੇ ਵਾਲੇ?
ਹਾਂ, ਖੋਲ੍ਹਦੇ ਨੇ, ਖੁੱਲ੍ਹ ਜਾਣਗੇ, ਬਾਅਦ 'ਚ ਮੈਂ ਖੋਲ੍ਹ ਦਿੰਨੀ ਆ।
ਫਿਰ ਖੋਲੋ।
ਪਹਿਲਾਂ ਤੂੰ ਨਵ੍ਹਾ ਲਾ ਕਿਰਪਾ ਕਰਕੇ। ਤੌਲੀਆ ਚੱਕ ਲੈ, ਇੱਥੇ ਚੱਕ ਲੈ ਤੌਲੀਆ, ਤੌਲੀਏ 'ਚ ਲਪੇਟ ਕੇ ਚੱਕੀਂ ਮੁੰਨੀ। ਪੈਰ ਦੇਖ ਥੱਲੋਂ ਕਿਵੇਂ ਸੜੇ ਹੋਏ ਨੇ ਤੇਰੇ। ਚੱਪਲ ਪਾ ਲਿਆ ਕਰ ਨਾਲੇ, ਕਦੇ ਵੀ ਚੱਪਲ ਨਹੀਂ ਪਾਉਂਦੀ, ਚੱਪਲ ਦਾ ਪਤਾ ਹੀ ਨਹੀਂ ਹੋਣਾ ਵੀ ਹੈਗੀ ਕਿੱਥੇ ਆ। ਹੁਣ ਕੀ ਖੋ ਗਿਆ? ਟਾਵਲ 2 ਮਿੰਟ ਪਹਿਲਾਂ ਤਾਂ ਤੇਰੇ ਹੱਥ 'ਚ ਸੀਗਾ, ਹਜੇ ਤਾਂ ਮੁੰਨੀ ਨਵ੍ਹਾ ਕੇ ਹਟੀ ਆਂ ਹੁਣੇ। ਟਾਵਲ ਥੱਲੇ ਵਿਛਾਇਆ ਹੋਇਆ, ਦੱਸ। ਆ ਮੇਰਾ ਪੁੱਤ, ਮੇਰਾ ਸੋਹਣਾ ਜਿਹਾ ਪੁੱਤ, ਇਹ ਜਾਨ ਆ ਮੇਰੀ ਇਹ। ਇਹ ਹੀਰਾ ਪੁੱਤ ਆ ਮੇਰਾ। ਓ ਭਾਈ, ਮੈਂ ਤੈਨੂੰ ਕਿਹਾ ਤੌਲੀਏ 'ਚ ਮੁੰਨੀ ਲਪੇਟ ਲੈ, ਚਿੱਕੜ ਨਹੀਂ ਹੋਊਗਾ। ਤੂੰ ਉੱਤੇ ਤੌਲੀਆ ਵਿਛਾ ਕੇ ਆਪ ਬਹਿ ਗਈ, ਤੂੰ ਆਪ ਮੁੰਨੀ ਬਣ ਗਈ। ਪਹਿਲਾਂ ਇਹਨੂੰ ਐਂ ਕਰਕੇ ਚੱਕ, ਪਹਿਲਾਂ ਪਾਣੀ ਪੂਣੀ ਨਿਚੋੜ ਸਵਾਰ ਕੇ ਤੇ ਬੂਟਾਂ ਬਾਟਾਂ 'ਚੋਂ ਪਾਣੀ ਕੱਢ। ਚੱਲ, ਨਹਾ ਲਈਏ ਮੁੰਨੀ, ਚੱਕ ਤੌਲੀਆ ਲਪੇਟ ਤੇ ਲੈ ਜਾ ਇਹਨੂੰ। ਕੱਪੜੇ ਕੁਪੜੇ ਪਾ ਦੇ ਆਪਦੀ ਮੁੰਨੀ ਦੇ। 7 ਮਿੰਟ 'ਚ ਦੋ ਵਾਰ ਤਾਂ ਮੁੰਨੀ ਨਵ੍ਹਾਤੀ ਆ।
ਇਹ ਤਾਂ ਹਜੇ ਥੋੜੀ ਨਾ ਨਹੀਂ ਹੈ। ਗਾਇਸ, ਮੁੰਨੀ ਦੇ ਬੂਟ ਖੋਲ ਦੇ।
ਹਾਂ ਗਾਇਸ, ਸਾਡੀ ਮੁੰਨੀ ਦੇ ਬੂਟ ਖੁੱਲ ਗਏ। ਦੇਖੋ ਗਾਇਸ, ਅਸੀਂ ਬੂਟ ਖੋਲ ਲਏ ਨੇ।
ਹਾਂ।
ਮੁੰਨੀ ਦੇ ਬੂਟ ਦਿਖਾ, ਕਿੰਨੇ ਘੈਂਟ ਬੂਟ ਨੇ ਮੁੰਨੀ ਦੇ।
ਚੂਚੂ ਬੂਚੂ ਕਰਦੇ ਆ।
ਚੂਚੂ ਬੂਚੂ ਕਰ, ਚੂਚੂ ਬੂਚੂ ਕਰਦੇ ਆ। ਛੋਟੇ ਛੋਟੇ ਬੂਟ ਆ। ਇੱਕ ਬੂਟ ਦੇ ਦੇ ਮੈਨੂੰ। ਦੇਖੋ ਕਿੰਨਾ ਘੈਂਟ ਬੂਟ ਆ ਮੁੰਨੀ ਦਾ। ਉਹ ਦਿਖਾ ਦੇ, ਉਹ ਕਿਹੜਾ ਮੰਗਣ ਲੱਗਿਆ ਕੋਈ ਤੇਰੇ ਕੋਲੋਂ। ਕਿੰਨੇ ਸੋਹਣੇ ਮੁੰਨੀ ਦੇ ਬੂਟ ਆ। ਚੱਕ ਸੜੀ ਜਿਹੀ ਮੁੰਨੀ ਦੇ ਬੂਟ। ਓਏ, ਤੇਰੀ ਡਰੈਸ ਨਾਲ ਮੈਚ ਹੋ ਰਹੇ ਨੇ, ਤੂੰ ਸਕੂਲ ਨੂੰ ਪਾ ਜੀਂ ਕੱਲ੍ਹ ਨੂੰ। ਆਹ ਦੇ ਰੈੱਡ ਤੇ ਵਾਈਟ ਹੈ ਨਾ।
ਕਿੱਥੇ ਪਾ ਕੇ ਜਾਵਾਂ?
ਸਕੂਲੇ ਪਾ ਜੀਂ ਤੂੰ। ਸੌਰੀ, ਕੱਲ੍ਹ ਨੂੰ ਤਾਂ ਛੁੱਟੀ ਆ, ਪਰਸੋਂ ਨੂੰ ਪਾ ਜੀਂ।
ਕਿੱਥੇ
ਸਵੇਰ ਦੀ ਸਕੂਲ ਗਈ ਆ, ਸਵੇਰ ਦੇ ਅੱਜ ਸਕੂਲ ਵਾਲੀ ਵਰਦੀ ਨਹੀਂ ਖੋਲ੍ਹੀ, ਵਰਦੀ ਪਾਈ ਹੋਈ ਆ। ਪੈਰਾਂ 'ਚ ਆਹ ਅੰਗੂਠੇ 'ਚ ਪਾ ਕੇ ਚਲੇ ਜਾਈਂ। ਬਾਕੀ ਪੈਰ ਨੂੰ ਹਵਾ ਲੱਗਣ ਦੇਈਂ, ਹੈ ਨਾ, ਬਾਕੀ ਪੈਰ ਨੂੰ ਹਵਾ ਲੱਗੂਗੀ। ਬੂਟਾਂ 'ਚ, ਬੂਟਾਂ 'ਚ ਕਹਿੰਦਾ, ਹਾਂ, ਬੂਟਾਂ ਦੇ ਵਿੱਚ ਅੰਗੂਠੇ ਪਾ ਲਈਂ।
ਹਾਂ।
ਅੰਗੂਠੇ ਦੇ ਵਿੱਚ ਹੀ ਆ ਜਾਣਾ ਬੂਟ ਤੇਰੇ। ਮੁੰਨੀ ਤੇਰੇ ਆਉਂਦੀ ਤੱਕ ਵੇਟ ਕਰ ਲੂ, ਹੈ ਨਾ ਮੁੰਨੀ? ਤੂੰ ਓਨਾ ਚਿਰ ਨੰਗੇ ਪੈਰ ਬਹਿ ਜਾਏਂਗੀ। ਇੱਧਰੋਂ ਬੂਥਾ ਕਰ ਮੇਰੇ ਕੰਨੀ ਨੂੰ।
ਦੇਖੋ ਮੰਮਾ।
ਚਿਪ ਚਿਪੇ ਵਾਲ ਕਰ।
ਇਹ ਦੇਖੋ, ਇੱਥੇ ਸ਼ੂ ਗੰਦੇ ਤਾਰੇ।
ਆ ਦੇਖੋ, ਡਸਟਬਿਨ ਦੇ ਵਿੱਚ ਆ ਬਰਾਊਨ ਬਰਾਊਨ ਮੁੰਨੀ ਦੇ ਵਾਲ ਪਏ ਨੇ, ਠੀਕ ਆ। ਆ ਪਈ ਆ ਕੈਂਚੀ ਤੇ ਪਾਰਲਰ ਵਾਲੀ ਮੇਰੀ ਕੁੜੀ ਬਣੀ ਹੋਈ ਆ। ਸਵੇਰ ਦੇ ਨਾ ਮੁੰਨੀ ਦੇ ਵਾਲ ਕੱਟ ਕੱਟ ਆਹ ਵਿਚਾਰੀ ਕੌਣ ਠੁੰਗੀ ਜਿਹੀ ਕਰਕੇ ਰੱਖੀ ਪਈ ਆ।
ਇਹ ਦੇਖੋ, ਇੱਥੇ ਬਾਲ ਨੇ ਥੋੜੇ ਜਿਹੇ ਕੱਟੇ, ਬਾਕੀ ਰਹਿਣ ਦੇ।
ਬਾਕੀ ਰਹਿਣ ਤੇ, ਥੋੜੇ ਜਿਹੇ ਕੱਟ ਤੇ, ਉਹ ਚੰਗੇ ਥੋੜੇ ਜਿਹੇ ਨੇ। ਉਹ ਗੁੱਛਾ ਬਣਾਇਆ ਪਿਆ ਡਸਟਬਿਨ 'ਚ। ਨਾਲੇ ਅੱਜ ਕੁਛ ਉਹ ਥੱਲੇ ਪਏ ਨੇ ਥੋੜੇ ਜਿਹੇ। ਅੱਜ ਥੋੜਾ ਪਹਿਲੀ ਵਾਰ ਕੱਟੇ ਨੇ, ਅੱਗੇ ਵੀ ਕੱਟਦੇ ਨੇ। ਇੱਕ ਉਹ ਮੁੰਨੀ ਵਿਚਾਰੀ ਖੂੰਜੇ ਲਾਈ ਪਈ ਆ, ਦਿਖਾਉਣੀ ਆ ਮੈਂ। ਆ ਇਹਦਾ ਸਿਰ ਦੇਖੋ, ਸਿਰ ਦਿਸਦਾ ਹੋਣਾ ਚੰਦਰਮਾ ਵਾਂਗੂ ਚਮਕਦਾ। ਵਿਚਾਰੀ ਦਾ ਸਿਰ ਇਹਦਾ ਵੀ ਟਕਲਾ ਕਰਤਾ। ਇਹ ਵੀ ਵਾਲ ਕੱਟ ਕੱਟ ਕੇ ਗੰਜੀ ਕਰਤੀ। ਜਿਹੜੇ ਚਾਰ ਕੁ ਵਾਲ ਬਚੇ, ਉਹਨਾਂ ਦੀਆਂ ਚੋਟੀਆਂ ਕਰਤੀਆਂ, ਰਬੜਾਂ ਪਾਤੀਆਂ। ਇਹਨੇ ਵੀ ਵਿਚਾਰੀ ਦੇ ਟਕਲੀ ਕਰੀ ਹੋਈ ਆ। ਸਾਰੀਆਂ ਟਕਲੀਆਂ। ਮੁੰਨੀਆਂ ਦਾ ਕਮਰਾ ਹੈ, ਮੁੰਨੀਆਂ ਦਾ ਬੈੱਡ ਬਣਾਇਆ ਹੋਇਆ ਆ। ਦੋਨੇ ਵਿਚਾਰੀਆਂ ਟਕਲੀਆਂ ਕਰਤੀਆਂ, ਗੰਜੀਆਂ ਕਰਤੀਆਂ ਵਾਲ ਕੱਟ ਕੱਟ ਕੇ।
ਮੰਮਾ।
ਤਾਲੂਆ ਹੀ ਕੱਢਤਾ ਦੋਨਾਂ ਦਾ।
ਮੁੰਨੀ ਤੇ ਸ਼ੂ ਇਤਨੇ ਗੰਦੇ ਹੋ ਰਹੇ ਨੇ, ਧੋਤੇ ਆ ਜਾਣਾ।
ਧੋ ਲਾ ਭੈਣੇ, ਧੋ ਲਾ। ਹੋਰ ਤੂੰ ਕਰ ਵੀ ਕੀ ਸਕਦੀ ਹੋ, ਚਿੱਕੜੇ ਕਰਨਾ। ਬਸ 5-7 ਦਿਨਾਂ ਦੀ ਗੱਲ ਆ। ਵੈਸੇ ਟਕਲੀ ਤਾਂ ਕੁਛ ਕੁਛ ਇਹ ਵੀ ਹੋ ਚੱਲੀ ਆ। ਆ ਟਕਲੀ ਇਹਦੇ ਵੀ ਟਕਲਾ ਨਿਕਲਿਆ ਆ। ਇਹਨੇ ਵੀ ਗੰਜੀ ਹੋ ਜਾਣਾ, ਟਕਲੀ ਇਹ ਵੀ ਬਣਨ ਨੂੰ ਤਿਆਰ ਆ। ਕੁਛ ਤਾਂ ਹੋ ਗਈ ਵਿਚਾਰੀ ਗਰੀਬਣੀ। ਹੁਣ ਮੁੰਨੀ ਦੇ ਬੂਟ ਧੋਣ ਗਈ ਆ ਭੈਣ। ਭੈਣ ਸਾਡੀ ਹੁਣ ਬੂਟ ਧੋਊਗੀ। ਭੈਣੇ ਬਸ ਕਰ। ਪਹਿਲਾਂ ਭੈਣ ਨੇ ਮੁੰਨੀ ਨਵਾਈ, ਹੁਣ ਬੂਟ ਧੋਊਗੀ। ਉਹਦੇ ਵਿੱਚ ਧੋ ਲਾ ਨਾ ਟੱਬ 'ਚ। ਹਾਂ, ਇੱਥੇ ਚਿੱਕੜ ਕਰੇਂਗੇ, ਡੱਬੀ 'ਚ ਧੋਤੇ ਜਾਣਗੇ ਕਿਤੇ?
ਕੋਈ ਨਹੀਂ, ਧੋਤੇ ਜਾਣਗੇ।
ਛਿੱਤਰ ਖਾਣੇ ਹੁਣ ਤੂੰ ਖਾ ਲੈਣੇ ਚਿੱਕੜ ਕਰ ਕਰਕੇ।